ਜਨ ਜੋਸ ਮੋਗੇ ਕੀ ਲਿਖਣਾ ਇਹ ਜੀ ਵੀ ਆਪਣੀ ਪਰਾਲੀ ਜਲ ਰਹੀ ਸੀ ਪਾਵਰ ਬਾਂਡ ਦੀ ਜਾਂਦੀ ਆ ਉਹ ਤੇ ਕੀ ਨਾਮ ਤੇ ਦੰਪਾ ਹੈ ਜੀ ਕੀਰੇ ਦੰਪਾ ਇਹ ਪੜੀ ਆਪਣੇ 파ਟਨ ਦੋ ਜੀ ਭਾਈ ਤੇ ਆਪਣੇ ਦੀ ਪਰਵਾਹੀ ਨੇ ਹੁਸ਼ਾਰ ਬੁੱਤ ਨੇ ਇਹਦੇ ਖੂਤ ਜਾ ਗਏ ਅੱਗ ਲੱਗਣ ਦਾ ਕਾਰਨ ਅੱਗ ਦਾ ਕਾਰਨ ਇਹ ਦੇਖੋ ਜੀ ਆਪਣਾ ਮੱਕੀ ਦਾ ਖੇਤ ਸੀਗਾ ਤੇ ਮੱਕੀ ਦੇ ਖੇਤ ਤੋਂ ਉਹਨਾਂ ਨੇ ਵੜਾਈ ਕੀਤੀ ਸੀ ਕੱਲ ਤੇ ਅੱਜ ਅੱਗ ਲਾਤੀ ਉਹਨਾਂ ਨੇ ਤੇ ਟਾਂਡੇ ਦੇ ਕਿਤੇ ਫਲੋ ਆ ਉੱਡ ਗਏ ਸਵੇਰ ਦੇ ਟਾਈਮ ਉੱਪਰ ਗਿਰ ਗਿਆ ਤੇ 11:00 ਵਜੇ ਅੱਗ ਫੜ ਲਈ ਹਵਾ ਜਿਆਦਾ ਤੇਜ਼ ਸੀਗੀ ਉਹਦੇ ਕਰਕੇ 11:00 ਵਜੇ ਸਾਰੀ ਤਕਰੀਬਨ ਆਪਣਾ ਮਾਲ ਖੋ ਗਿਆ ਕਾਫੀ 8000 ਡੰਦੇ ਨੇ ਤੇ ਹੋ ਗਿਆ ਜੀ ਕਿੰਨੇ ਦੀ ਕੋਸਟ ਹੈ ਜੀ ਇਹ 2.5 ਕਰੋੜ ਦੀ ਹੁੰਦੀ ਹੈ ਕਿੰਨਾ ਜਿਹੜਾ ਮਾਲ ਪਿਆ ਸੀ ਕਿੰਨਾ ਕੁ ਬਚ ਗਿਆ ਜੀ ਸੋ ਆਪਣਾ ਤਕਰੀਬਨ 300 ਡੰਦੇ ਦੇ ਨੇੜੇ ਜਿਹੜੇ ਬਚਿਆ ਹੈ ਅੱਗੇ ਡੇਢ ਬਚਦਾ ਹੋਊਗਾ ਉਹ ਕਿੱਥੇ ਲੈ ਕੇ ਜਾ ਰਹੇ ਹਾਂ ਤੇ ਆਪਣਾ ਜਿਹੜਾ ਸ਼ਿਫਟਿੰਗ ਕਰ ਰਹੇ ਇੱਕ ਸਾਈਡ ਤੇ ਤੁਹਾਡਾ ਦੇਖਾ ਹੈ ਫੈਕਟਰੀ ਦਾ ਜਿਹੜੀ ਐਕਸਟਰੀ ਹੈਗਾ ਜੀ ਮਾਣ ਜਾਂਦਾ ਇਹਨਾਂ ਗੱਲਬਾਤਾਂ ਇਹ ਤੁਸੀਂ ਮਾਸਟੋਕ ਤੇ ਕਿੰਨੇ ਕੀ ਰੇਟ ਚਾਹੁੰਦੇ ਇਹ ਆਪਣਾ 9 ਕਿੱਲੇ ਦਾ ਮਾਲ ਲੱਗ ਗਿਆ ਇਸ ਟਾਂ ਤੇ ਕੋਈ ਕੁਛ ਦਾ ਪ੍ਰਬੰਧ ਕੀਤਾ ਸੀ ਆ ਕੋਈ ਤਾਂ ਹਾਂਜੀ ਹਾਂਜੀ ਭਾਈ ਆਪਣਾ ਫਾਇਰ ਨੂੰ ਜਦੀ ਜਾਈ ਹੋਈ ਆ ਤੇ ਉਦੋਂ ਨਾਲ ਦੀ ਨਾਲੇ ਆਪਣੇ ਫਾਇਰ ਨੂੰ ਹੋਣ ਕੀਤਾ ਪਾਉਂਦਾ 10 ਮਿੰਟਾਂ ਜੇ ਆ ਗਈ ਸੀ ਮੈਂ ਇਹ ਉਦੋਂ ਆਪਣਾ ਹੈ ਨਹੀਂ ਸੀ ਐਵੇਂ ਦੀ ਕੋਈ ਦਿੱਕਤ ਨਹੀਂ ਸੀਗੀ ਕੋਈ ਪਹਿਲਾਂ ਵੀ ਆਪਾਂ ਇੱਕ ਦੰਪ ਤਾਂ ਲੱਗਿਆ ਨਹੀਂ ਹੋਇਆ ਜੀ ਕਿੰਨੇ ਕੇ ਸਮੇਂ ਤੋਂ ਹੋਇਆ ਹੈ ਇਹ ਆਪਣਾ ਹੋ ਗਿਆ ਜੀ ਅ ਨਵੰਬਰ ਦੇ ਜਾਨੀ ਕਿ ਲਾਸਟ ਦਾ ਹੋ ਕਰਿਆ ਸੀਗਾ ਜੀ ਆਪਾਂ ਨੇ ਇਹ ਐਨਓ ਸੀ ਤਾਂ ਨਹੀਂ ਉਹ ਦੇਖੋ ਆਪਣਾ ਕੁਝ ਨਹੀਂ ਹੈਗਾ ਭਾਜੀ ਜਿਵੇਂ ਹੁਣ ਆਪਣੇ ਸਾਡੇ ਅੰਦਰ ਬਸਤੇ ਜਨਾ ਪਰ ਮੇਂ ਕੁਝ ਨਹੀਂ ਆਉਂਦਾ ਨਹੀਂ ਲੈ ਨਹੀਂ ਹੋਈ ਜਾ ਭਾਜੀ ਉਹਨਾਂ ਨੂੰ ਪਤਾ ਹੈ ਭਾਜੀ ਉਹਨਾਂ ਨੂੰ ਪਤਾ ਜੀ ਮੇਰਾ ਨਾਮ ਅਮਰਤ ਬਾਸੋਂ ਹਾਂ ਡਰਾਈਵਰ ਸਮਰਾਲਾ ਜੀ ਸਟੇਸ਼ਨ ਸਮਰਾਲਾ ਅ ਅਗਲੇ ਕੀ ਹੈ ਤੇ ਕੀ ਕਰਨ ਲੱਗ ਪਏ ਅੱਗੇ ਜੀ ਉਹਨਾਂ ਦੇ ਦੱਸਣ ਦੇ ਅਨੁਸਾਰ ਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀ ਜੀ ਉੱਥੋਂ ਕਿਤੇ ਉੱਡ ਕੇ ਚਿੰਗੜਾ ਇੱਧਰ ਪੈ ਗਿਆ ਜਿਵੇਂ 10 ਸਰੇ ਨੋਰੀ ਉਮੀਦੀ ਪੁੱਛਿਆ ਕਿ ਵੀ ਕੀ ਗੱਲ ਹੋਈ ਆ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ ਜੀ ਇਹਨਾਂ ਦੇ ਦੱਸਣ ਅਨੁਸਾਰ ਤਾਂ ਕਈ ਕਰੋੜਾਂ ਦੱਸਦੇ ਨੇ ਬਾਕੀ ਅਜੇ ਪਤਾ ਨਹੀਂ ਗਈ ਕਦੋਂ ਤੋਂ ਡੰਪ ਇੱਥੇ ਲੱਗੇ ਹੋਇਆ ਵਾ ਡੰਪ ਦਾ ਨਹੀਂ ਪਤਾ ਹੈ ਕਦੋਂ ਤੋਂ ਲੱਗਿਆ ਆਇਆ ਵਾ ਅਸੀਂ ਤਾਂ ਅੱਜ ਬੁਝਾਉਣ ਆਏ ਆ ਤੁਹਾਨੂੰ ਤਾਂ ਪਤਾ ਵੀ ਉਹਰੇ ਡੰਪਾ ਕੋਈ ਇਹਨਾਂ ਨੇ ਪੁੱਤਾ ਪ੍ਰਬੰਧ ਕੀਤਾ ਸੀ ਅੱਗ ਬੁਝਾਉਣ ਲਈ ਜਾਂ ਕੋਈ ਉਹਰੇ ਤਾਂ ਹੀ ਕੋਈ ਹੈ ਨਹੀਂ ਸੀ ਪਾਣੀ ਦਾ ਪ੍ਰਬੰਧ ਉੱਤਰ ਸਾਈਡ ਤੇ ਪੱਠੇ ਤੋਂ ਇਹਨਾਂ ਦੀ ਏ ਜਿਆਦਾ ਬਣਾਇਆ ਹੋਇਆ ਉੱਥੋਂ ਹੀ ਲੈ ਕੇ ਆਉਂਦੇ ਆ ਜੀ ਪਾਣੀ ਅਸੀਂ ਇਸੋ ਬਾਰੇ ਉਹਨੇ ਕਿਹਾ ਨੌਸੀ ਵਗੈਰਾ ਵੀ ਕੱਟੀ ਜਾਂਦੀ ਆ ਉਹਦੇ ਲਈ ਹੋਈ ਇਹਨਾਂ ਨੇ ਉਹਦੇ ਬਾਰੇ ਜੀ ਪਾਰ ਅਫਸਰ ਨੂੰ ਪਤਾ ਹੋਊਗਾ ਸਾਡੇ ਹਰਪੀਰ ਸਿੰਘ ਜੀ ਨੂੰ ਇਹਨੇ ਕਿਹਾ ਕੱਟੀਆਂ ਲੱਗਿੱਤ ਨੇ ਹੁਣ ਤੱਕ ਤਕਰੀਬਨ ਗੱਡੀਆਂ ਸਾਡੀਆਂ ਪੰਜ 6 ਸਾਡੀਆਂ ਆਪਣੀਆਂ ਗੱਡੀਆਂ ਲੱਗ ਚੁੱਕੀਆਂ ਜ਼ਮਰਾਲੇ ਵਾਲੀ ਗੱਡੀ ਉਹ ਲੱਗ ਗਈ ਤੇ ਬਾਕੀ ਸਾਡੇ ਨਾਲ ਲੁਧਿਆਣਾ ਤੇ ਆਪਣੇ ਖੰਨਾ ਗੰਦਗੜ ਤੇ ਤਿੰਨ ਗੱਡੀਆਂ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ ਸਾਡੇ ਕਿੰਨੇ ਕੋਈ ਤੁਹਾਨੂੰ ਕੋਲ ਆਈ ਸੀ ਜੀ ਨੂੰ ਕਾਲ ਸਾਡੇ ਦੇ 10:00 11 ਦੇ ਵਿੱਚ ਤਕਰੀਬਨ ਆਈ ਹੋਈ ਹੈ ਜੀ ਅੱਜ ਦੇ ਕੰਟਰੋਲ ਪਾ ਲਿਆ ਗਿਆ ਤੇ ਅੱਜ ਦੇ ਕੰਟਰੋਲ ਨਹੀਂ ਹੋਏ ਚੱਲ ਰਿਹਾ ਜੀ ਬਲਕਿ ਲੱਗੇ ਹੋਏ ਆ ਅੱਜ ਕਾਫੀ ਜ਼ਿਆਦਾ ਵਾਹਵਾ ਨਾ ਬੱਦ ਰਹੀ ਆ ਅੱਗੇ ਦੇ ਤਰ੍ਹਾਂ ਪੈ ਰਹੀ ਆ ਔਰ ਲੱਗੇ ਹੋਏ ਆ ਉਹਨੂੰ ਫਿਰ ਵੀ ਕੰਟਰੋਲ ਕੀਤਾ ਹੋਇਆ ਜਿੰਨਾ ਕਿ